ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ, ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਹੈ, Punjab ਨੂੰ ਬਦਨਾਮ ਕਰਨ ਲਈ ਕੇਂਦਰ ਸਰਕਾਰ ਜਿਹੜੀ ਆ ਉਹ ਵਰਤਦੀ ਰਹੀ ਆ, ਔਰ ਦਿੱਲੀ ਦੀ ਹੁਣ ਦੀ BJP ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ, ਇਹਦੀ ਮੁੱਖ ਵਜ੍ਹਾ ਜਿਹੜੀ Punjab ਦੇ ਵਿੱਚ ਕਿਸਾਨ ਜਿਹੜੀ ਪਰਾਲੀ ਸਾੜਦੇ ਉਹ ਹੈ। ਔਰ ਬੀਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਨ ਮੰਤਰੀ ਨੇ ਭੁਪਿੰਦਰ ਯਾਦਵ ਨੇ ਅੰਕੜੇ ਦਿੱਤੇ ਆ, ਉਹਨੇ ਕਿਹਾ ਕਿ Punjab ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਘਟਨਾਵਾਂ, ਜਿਹੜੀਆਂ ਅੱਗ ਦੀਆਂ ਘਟਨਾਵਾਂ ਹੁੰਦੀਆਂ ਸੀਗੀਆਂ, ਪਰਾਲੀ ਸਾੜਨ ਦੀਆਂ ਘਟਨਾਵਾਂ ਜਿਹੜੀਆਂ, ਉਹ 'ਚ ਕਮੀ ਆਈ ਆ। ਇਸ ਤੋਂ ਜ਼ਾਹਰ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ, ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰਦੂਸ਼ਣ ਹੈ, ਉਹ ਸਾਰਾ ਦਿੱਲੀ ਦਾ ਵਾਤਾਵਰਨ ਖਰਾਬ ਕਰਦਾ। ਉਹਦਾ ਦੋਸ਼ ਜਿਹੜਾ Punjab ਦੇ ਸਿਰ ਤੇ ਤੇ Punjab ਦੇ ਕਿਸਾਨਾਂ ਦੇ ਸਿਰ ਤੇ ਮੜ੍ਹਿਆ ਜਾਂਦਾ। ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ, ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ BJP ਸਰਕਾਰ ਜਿਹੜੀ ਹੈ, ਉਹ Punjab ਨੂੰ ਤੇ Punjab ਦੇ ਕਿਸਾਨਾਂ ਨੂੰ ਜਿਹੜਾ ਉਹ ਗੁੰਮਰਾਹ ਦੇ, ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕਰਦੀ ਸੀਗੀ ਔਰ ਸਾਨੂੰ ਬਦਨਾਮ ਕਰਦੀ ਸੀਗੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ Punjab ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਹੈ, ਉਹ ਸੱਚ ਜਿਹੜਾ ਸਾਹਮਣੇ ਆ ਗਿਆ। ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ, ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਣੀ, ਇਹਦੇ ਸੰਬੰਧ ਦੇ ਵਿੱਚ ਹੀ CSE ਇੱਕ ਆਰਗੇਨਾਈਜੇਸ਼ਨ ਹੈ ਦਿੱਲੀ ਦੀ, ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਨ ਤੇ ਕੰਮ ਕਰਦੀ ਆ। ਉਹਨਾਂ ਨੇ ਵੀ ਕਿਹਾ ਕਿ ਪਰਾਲੀ ਦਾ ਜਿਹੜਾ ਧੂਏ ਦਾ ਅਸਰ ਹੈ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ, ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ, ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰਦੂਸ਼ਣ, ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰਦੂਸ਼ਣ ਜਿਹੜਾ, ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਨ ਲਗਾਤਾਰ ਜਿਹੜਾ ਦਿੱਲੀ ਦਾ ਖਰਾਬ ਰਹਿੰਦਾ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅਸੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਰਾਲੀ ਦੀ ਰਹਿੰਦ ਖੂੰਹਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾੜ ਨੂੰ ਕੁਛ ਅੱਗ ਲਾਉਂਦਾ, ਇਹ ਦੋ ਵਾਰ ਸਾਲ 'ਚ ਜਿਹੜਾ ਸਾਰਾ ਹੁੰਦਾ, ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ, ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ, ਕੇਂਦਰ ਦੀ ਸਰਕਾਰ ਹੈ। ਉੱਥੋਂ ਦੀ ਸਰਕਾਰ ਨੇ ਜਿਹੜਾ ਧੂਏ ਕਰਕੇ, ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ, ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ, ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ, ਨਾ ਉਹਨਾਂ ਕੋਲ ਕੋਈ ਇਦਾਂ ਦਾ ਪਲਾਨ ਹੈ। ਸੋ ਦਿੱਲੀ ਦੇ ਲੋਕ ਵਿਚਾਰੇ, ਤੁਸੀਂ ਅੱਜ ਵੀ ਚੱਲ ਜਾਓ ਦਿੱਲੀ 'ਚ, ਅਸੀਂ ਤਾਂ ਕਣਕਾਂ ਵੀ ਬੀਜ ਲਈਆਂ, ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਬੜ ਗਿਆ। ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ, ਦਿੱਲੀ 'ਚ ਸਾਹ ਲੈਣਾ ਔਖਾ, ਇੰਨੀ ਬੁਰੀ ਹਾਲਤ ਹੈ। ਹੁਣ ਮਤਲਬ ਜਿਹੜਾ ਭੁਪਿੰਦਰ ਯਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਹੈਗੇ ਸੱਸਾ ਸਾਹਿਬ, ਹੁਣ ਉਹਨਾਂ ਨੂੰ ਸਰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਣ ਵਾਸਤੇ, ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ BJP ਜ਼ਿੰਮੇਵਾਰ ਸੀਗੀ, ਇਹਦੇ ਲਈ ਦਿੱਲੀ ਸਰਕਾਰ BJP ਦੀ, ਕੇਂਦਰ ਸਰਕਾਰ ਜਿਹੜੀ ਜ਼ਿੰਮੇਵਾਰ ਸੀਗੀ ਔਰ Punjab ਦੇ ਕਿਸਾਨਾਂ ਨੂੰ ਤੇ Punjab ਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਗਿਆ। ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ। ਜਿਹਦਾ ਦੂਜਾ ਬਿਆਨ ਸੀਗਾ ਜਿਹੜਾ ਹੜ੍ਹਾਂ ਦੇ ਵਿੱਚ ਆਇਆ, ਹੜ੍ਹਾਂ ਦੇ ਵਿੱਚ ਵੀ ਮਤਲਬ ਮੰਤਰੀ ਨੇ ਜਿਹੜਾ ਬਿਆਨ ਦਿੱਤਾ, ਉਹਨੇ ਬੜਾ ਕਲੀਅਰ ਕੀਤਾ। ਉਹਨੇ ਕਿਹਾ ਕਿ ਮਤਲਬ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਡੈਮਾਂ ਦੇ ਕਰਕੇ ਜਾਂ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵਗੈਰਾ ਸਾਫ਼ ਨਹੀਂ ਹੋਈਆਂ, ਉਹਨਾਂ ਕਰਕੇ ਪਾਣੀ ਆਇਆ। ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਰਿਸ਼ ਹੋਈ, ਪਾਣੀ ਦਾ ਮੁੱਖ ਕਾਰਨ ਉਹ ਸੀਗਾ, ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਆਉਂਦਾ ਸੀਗਾ, ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ, ਉਹਨੇ ਕਿਹਾ ਜੀ ਇੱਥੇ ਮਾਈਨਿੰਗ ਬੜੀ ਹੋਈ ਜੀ, ਇੱਥੇ ਤੁਸੀਂ ਬੰਨ੍ਹ ਮਜ਼ਬੂਤ ਨਹੀਂ ਕੀਤੇ ਜੀ, ਇੱਥੇ ਉਹ ਦਰਿਆ ਸਾਫ਼ ਨਹੀਂ ਕੀਤੇ ਜੀ, ਫਲਾਣ ਨਹੀਂ ਕੀਤਾ ਜੀ। ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਸੰਬੰਧਿਤ ਮੰਤਰੀ ਨੇ ਬਹੁਤ ਕੱਲ੍ਹ ਕਲੀਅਰ ਕੀਤਾ। ਸੋ ਮੈਂ ਸਮਝਦਾ ਕਿ ਹਰ ਮਸਲੇ ਦੇ ਉੱਤੇ BJP ਜਿਹੜੀ Punjab ਨੂੰ ਬਦਨਾਮ ਕਰਦੀ ਸੀਗੀ, ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਔਰ ਉਹਨਾਂ ਨੂੰ ਪਤਾ ਲੱਗਾ। ਹੁਣ Punjab ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਪਤਾ ਲੱਗਾ ਕਿ ਹੜ੍ਹਾਂ ਲਈ ਕੌਣ ਜ਼ਿੰਮੇਵਾਰ ਸੀਗਾ, ਹੜ੍ਹ ਕਿੱਦਾਂ ਆਏ, ਕਿੱਦਾਂ ਕੁਦਰਤੀ ਕਰੋਪੀ ਹੋਈ। ਅਸੀਂ ਕਹਿੰਦੇ ਸੀਗੇ, ਸੀਐਮ ਸਾਹਿਬ ਕਹਿੰਦੇ, ਮਾਨ ਸਾਹਿਬ ਕਹਿੰਦੇ ਕਿ ਕੁਦਰਤੀ ਕਰੋਪੀ ਹੋ ਗਈ, ਇੰਨਾ ਮੀਂਹ ਆ ਗਿਆ। ਅਸੀਂ ਵੀ ਕਹਿੰਦੇ ਸੀਗੇ, ਪਰ ਨਹੀਂ ਸੁਣੀ। ਜਿਹੜਾ ਹੁੰਦਾ ਸੀ ਕਹਿੰਦੇ ਜੀ ਆਹ ਕਰਤਾ ਜੀ, ਇੱਥੇ ਆਹ ਨਹੀਂ ਹੋਇਆ ਜੀ। ਸੋ ਮੈਂ ਸਮਝਦਾ ਕਿ ਦੋ ਚੀਜ਼ਾਂ ਬਹੁਤ ਵਧੀਆ ਢੰਗ ਦੇ ਨਾਲ ਕੱਲ੍ਹ ਲੋਕ ਸਭਾ ਦੇ ਵਿੱਚ ਜਿਹੜੀਆਂ ਉਹ ਸਪਸ਼ਟ ਹੋਈਆਂ, ਕਲੀਅਰ ਹੋਈਆਂ ਔਰ Punjab ਦਾ ਪੱਖ ਜਿਹੜਾ, ਜੋ ਅਸੀਂ ਕਹਿੰਦੇ ਸੀ ਕਿ ਨਾ ਹੀ ਪ੍ਰਦੂਸ਼ਣ ਲਈ ਜ਼ਿੰਮੇਵਾਰ ਹੈ, ਨਾ ਅਸੀਂ ਹੜ੍ਹਾਂ ਲਈ ਕੋਈ ਜ਼ਿੰਮੇਵਾਰ ਹੈ, ਦੋਵੇਂ ਚੀਜ਼ਾਂ ਬਹੁਤ ਕਲੀਅਰ ਕੱਲ੍ਹ ਜਿਹੜੀਆਂ ਲੋਕ ਸਭਾ ਦੇ ਵਿੱਚ ਹੋਈਆਂ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ ਕਿ BJP ਨੇ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਰਾਜਨੀਤੀ ਕੀਤੀ ਔਰ ਦੋਵਾਂ ਮੁੱਦਿਆਂ ਦੇ ਉੱਤੇ Punjab ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਪਰ ਸੱਚ ਤੇ ਸੱਚ ਹੀ ਹੈ, ਸੱਚ ਨੇ ਸੱਚ ਹੀ ਰਹਿਣਾ।
ਝੂਠ ਨੇ ਝੂਠ ਰਹਿਣਾ। ਤੁਸੀਂ ਝੂਠ ਮਾਰ ਸਕਦੇ ਹੋ ਟੈਂਪਰੇਰੀ, ਜਿੰਨਾ ਮਰਜ਼ੀ ਮਾਰੀ ਜਾਓ, ਪਰ ਸੱਚਾਈ ਛੁਪ ਨਹੀਂ ਸਕਦੀ। ਇਸ ਕਰਕੇ ਸੱਚ ਜਿਹੜਾ ਕੱਲ ਸਾਹਮਣੇ ਆਇਆ ਲੋਕ ਸਭਾ ਦੇ ਵਿੱਚ, ਸੱਚ ਉਹਨਾਂ ਨੂੰ ਜਿਹੜਾ ਬੋਲਣਾ ਪਿਆ। ਮੈਂ ਇਹ ਤੁਹਾਡੇ ਰਾਹੀਂ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ, ਇਹ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀਗਾ ਕਿ ਅੱਗੇ ਤੋਂ ਵੀ ਜਦੋਂ ਕਦੇ ਲੋਕ Punjab ਨੂੰ ਬਦਨਾਮ ਕਰਨ, ਜਦੋਂ ਕਿਤੇ Punjab ਨੂੰ ਬਦਨਾਮ ਕਰਦੇ ਆ, ਤੇ ਤੁਹਾਨੂੰ ਵੀ ਤੇ ਪੰਜਾਬੀਆਂ ਨੂੰ ਵੀ ਤੇ ਦੇਸ਼ ਵਾਸੀਆਂ ਨੂੰ ਸੋਚਣਾ ਚਾਹੀਦਾ ਕਿ Punjab ਜਿਹਨੇ ਇਸ ਦੇਸ਼ ਲਈ, ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਪਰ ਵਕਤ ਵਕਤ ਤੇ BJP ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਬਦਨਾਮ ਵੀ ਕੀਤਾ, ਸਾਡੇ ਫੰਡ ਵੀ ਰੋਕੇ, ਸਭ ਕੁਝ ਕੀਤਾ, ਪਰ ਕੋਈ ਗੱਲ ਨਹੀਂ, ਸੱਚਾਈ ਜਿਹੜੀ ਆ ਉਹ ਸਹਿਜ ਸਹਿਜੇ ਸਾਹਮਣੇ ਆ ਰਹੀ ਹੈ।